ਧੂਣੀ ਲਾ ਕੇ ਬੈਠੇ ਨੇ। ਸਵੇਰ ਦਾ ਟਾਈਮ ਹੈ, ਠੰਡ ਬਹੁਤ ਜ਼ਿਆਦਾ ਹੋ ਚੁੱਕੀ ਹੈ, ਉਹਦੇ ਬਾਵਜੂਦ ਵੀ ਇਹਨਾਂ ਦੇ ਜਿਹੜੇ ਹੌਸਲੇ ਬਿਲਕੁਲ ਬੁਲੰਦ ਨੇ।
ਜਿਹੜੇ ਸਾਡੇ ਦੇਸ਼ ਦੀਆਂ ਸਰਕਾਰਾਂ ਨੇ, ਘਟੀਆ ਸਰਕਾਰਾਂ ਕਹੂੰਗਾ ਮੈਂ ਤਾਂ, ਮੰਗਾਂ ਤੇ ਵਾਅਦਾ ਕਰਕੇ ਸਾਡੇ ਨਾਲ ਮੁੜ ਕੇ ਮੋੜ ਦਿੱਤਾ ਗਿਆ। ਪਹਿਲਾਂ ਉਹਨਾਂ ਨੂੰ ਕਿਹਾ ਸੀ ਪੈਦਲ ਜਾ ਸਕਦੇ ਹੋ ਤੁਸੀਂ, ਤਾਂ ਪੈਦਲ ਵੀ ਜਾਣ ਨਹੀਂ ਦਿੱਤਾ ਗਿਆ। ਤੁਸੀਂ ਦੇਖਿਆ shambhu border ਤੋਂ ਫੇਰ ਗੋਲੀਆਂ ਤੇ ਸਾਡੇ ਕਿੰਨੇ ਕਿਸਾਨ, ਅਨੇਕਾਂ ਕਿਸਾਨ ਫੇਰ ਫੱਟੜ ਕੀਤੇ। ਪਤਾ ਨਹੀਂ ਕਿਹੋ ਜਿਹੇ ਇਹ ਮਿੱਟੀ ਦੀਆਂ ਬਣੀਆਂ ਹੋਈਆਂ ਸਰਕਾਰਾਂ ਨੇ ਜੀ। ਇਹ ਲੋਕਾਂ ਦਾ ਖੂਨ ਦੀ ਬਲੀ ਲੈਣਾ ਚਾਹੁੰਦੀ ਨੇ, ਅਸਲ ਗੱਲ ਇਹ ਆ।
ਠੰਡ ਤਾਂ ਜੀ ਸਾਡੀਆਂ ਬਹੁਤ ਹੰਢਾਈਆਂ ਹੋਈਆਂ ਨੇ, ਹੁਣ ਤਾਂ ਝੱਲਣੀ ਓ ਪੈਣੀ ਆ ਜਦ ਸਾਡੇ ਬੜੇ ਲੀਡਰ ਮਰਨ ਵਰਤ 'ਤੇ ਬੈਠੇ ਨੇ, ਸਾਨੂੰ ਇਹ ਲੱਗਦੀ ਨਹੀਂ।
ਮਰਨ ਵਰਤ ਤੁਹਾਨੂੰ ਦੱਸਿਆ ਵੀ ਕਹਿੰਦੇ ਹੁੰਦੇ ਵੀ ਅੱਕ ਕੇ ਮਰਦਾ ਬੰਦਾ, ਜਦ ਕਹਿੰਦਾ ਨਾ ਵੀ ਤੂੰ ਤਾਂ ਮਰੇ ਚੰਗੇ ਆ। ਦਿੱਲੀ ਦੀਆਂ ਬਾਰਡਰਾਂ ਤੇ ਗਏ, ਉੱਥੇ ਵੀ ਇਹਨਾਂ ਨੇ ਪੱਕੇ ਬੈਰੀਕੇਡ ਕਰੇ, ਕਿੱਲਾਂ ਗੱਡੀਆਂ, ਸਾਡੇ ਤੇ ਕੀ ਕੁਛ ਇਹਨਾਂ ਨੇ ਅਤਿਆਚਾਰ ਕਰਿਆ ਉੱਥੇ। ਐਸੀ ਗੁਰੂ ਮਹਾਰਾਜ ਨੇ ਮਾਤੇ ਨੂੰ ਦਿੱਤੀ, ਇਹਨੂੰ ਅਕਲ ਦਿੱਤੀ Modi ਨੂੰ। ਉਸੇ ਗੁਰੂ ਦੇ ਗੁਰਪੁਰਬ ਵਾਲੇ ਦਿਨ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ। ਉੱਥੇ ਸਾਡੇ ਨਾਲ ਇਹਨੇ ਵਾਅਦਾ ਕਰਿਆ, ਤਿੰਨੇ ਕਾਨੂੰਨ ਰੱਦ ਕਰੇ, ਰੱਦ ਕਰਾ ਕੇ ਸਾਨੂੰ ਲਾਰਾ ਲਾ ਕੇ ਵਾਪਸ ਮੋੜਤਾ। ਸਾਨੂੰ ਤਾਂ ਇਹ ਲਾਰੇ ਹੀ ਲਾਈ ਜਾਂਦੇ ਆ। ਜਦੋਂ ਅੱਕ ਕੇ ਹੁਣ ਜਦੋਂ ਇਹਨੇ ਦੇ ਇੱਕ ਵਾਅਦਾ, ਦੋ ਵਾਅਦੇ, ਚਾਰ ਵਾਅਦੇ ਸੁਣ ਕੇ ਅੱਕ ਕੇ ਅਸੀਂ ਦੁਬਾਰਾ ਤੁਰੇ ਆ। ਚਾਹੁੰਦਾ ਕਿ ਮੈਂ ਪੰਜਾਬ ਨੂੰ ਆਪਦੀ ਮੁੱਠੀ 'ਚ ਕਰ ਲੂੰ, ਕਾਰਪੋਰੇਟ ਘਰਾਣਿਆਂ ਦੇ ਇੱਥੇ ਫਾਰਮ ਬਣਾ ਦੂੰ, ਇਹ ਨਹੀਂ ਬਣ ਦਿਆਂਗੇ।
ਸਭ ਦੀ ਡਿਊਟੀ ਹੈ, ਜਿੰਨੇ ਸੱਜਣ ਇੱਥੇ ਬੈਠੇ ਆ ਪਹਿਰੇ ਲਾਉਣੇ ਪੈਂਦੇ ਆ ਜੀ, ਰਾਖੀ ਕਰਨੀ ਪੈਂਦੀ ਆ ਉਹਦੇ ਸ਼ੇਰ ਦੀ, ਡੱਲੇਵਾਲ ਸਾਹਿਬ ਦੀ, ਕੋਈ ਹਵੀ ਨਵੀ ਨਾ ਹੋਵੇ। ਜਾਂ ਤਾਂ ਉਹ ਸ਼ਹੀਦੀ ਦੇਣਗੇ ਜਾਂ ਮੰਗਾਂ ਮਨਵਾਉਣਗੇ, ਬਈ ਇੱਕ ਹੀ ਕੰਮ ਹੋਣਾ।
khanauri border ਤੋਂ ਤਸਵੀਰਾਂ ਦਿਖਾਉਣ ਲੱਗਿਆ, ਜਿੱਥੇ ਕਿਸਾਨੀ ਮੰਗਾਂ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਨੇ। ਮਰਨ ਵਰਤ ਦਾ ਅੱਜ 21ਵਾਂ ਦਿਨ ਹੋ ਚੁੱਕਿਆ ਹੈ। 21ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ ਹੈ। ਜਿਹੜੇ ਕਿਸਾਨ ਦੂਰੋਂ ਨੇੜਿਓਂ ਉਹਨਾਂ ਦਾ ਸਮਰਥਨ ਕਰਨ ਲਈ ਪਹੁੰਚੇ ਨੇ, ਠੰਡ ਦੇ ਬਾਵਜੂਦ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਧੂਣੀ ਲਾ ਕੇ ਬੈਠੇ ਨੇ। ਸਵੇਰ ਦਾ ਟਾਈਮ ਹੈ, ਠੰਡ ਬਹੁਤ ਜ਼ਿਆਦਾ ਹੋ ਚੁੱਕੀ ਹੈ, ਉਹਦੇ ਬਾਵਜੂਦ ਵੀ ਇਹਨਾਂ ਦੇ ਜਿਹੜੇ ਹੌਸਲੇ ਬਿਲਕੁਲ ਬੁਲੰਦ ਨੇ, ਸਮਰਥਨ ਕਰ ਰਹੇ ਨੇ, ਕਿਉਂਕਿ ਡੱਲੇਵਾਲ ਸਾਹਿਬ ਸਾਰੇ ਕਿਸਾਨਾਂ ਵਾਸਤੇ ਬੈਠੇ ਨੇ, ਸਾਰੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਬੈਠੇ ਨੇ ਮਰਨ ਵਰਤ ਤੇ। 21ਵੇਂ ਦਿਨ ਦੇ ਵਿੱਚ ਜਿਹੜਾ ਮਰਨ ਵਰਤ ਸ਼ਾਮਲ ਹੋ ਚੁੱਕਿਆ ਹੈ। ਗੱਲਬਾਤ ਕਰਾਂਗੇ। ਇਹ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਕਿਸਾਨ ਭਰਾ ਸਾਰੀ ਰਾਤ ਪਹਿਰਾ ਵੀ ਦਿੰਦੇ ਨੇ, ਸਮਰਥਨ ਦੇ ਵਿੱਚ ਵੀ ਖੜੇ ਨੇ, ਧੂਣੀ ਲਾ ਕੇ ਬੈਠੇ ਨੇ, ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ। ਗੱਲਬਾਤ ਸਾਰਿਆਂ ਨਾਲ ਕਰ ਲੈਂਦੇ ਆ। ਸਭ ਤੋਂ ਪਹਿਲਾਂ ਭਰਾ ਨਾਲ ਗੱਲਬਾਤ ਕਰਦੇ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਖਿੰਦਰ ਸਿੰਘ ਜੀ।
ਪਿੰਡ ਭਾਜੀ?
ਲਾਲ ਕਲਾਂ ਪਿੰਡ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਜੀ।
ਕੀ ਕਹਿਣਾ ਚਾਹੁੰਦੇ ਹੋ ਭਾਜੀ, ਡੱਲੇਵਾਲ ਸਾਹਿਬ ਦਾ ਮਰਨ ਵਰਤ 21ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਹੈ, ਠੰਡ ਵੱਧ ਰਹੀ ਹੈ ਲਗਾਤਾਰ, ਫਿਰ ਵੀ ਅੰਨਦਾਤਾ ਸੜਕਾਂ ਤੇ ਹੈ, ਧੂਣੀ ਲਾ ਕੇ ਬੈਠੇ ਹੋ, ਧੂਣੀ ਨਾਲ ਕੁਝ ਰਾਹਤ ਮਿਲ ਰਹੀ ਹੈ ਠੰਡ ਤੋਂ?
ਦੇਖੋ ਜੀ, ਜਿਹੜੇ ਸਾਡੇ ਦੇਸ਼ ਦੀਆਂ ਸਰਕਾਰਾਂ ਨੇ, ਘਟੀਆ ਸਰਕਾਰਾਂ ਕਹੂੰਗਾ ਮੈਂ ਤਾਂ, ਵੀ ਅਸੀਂ ਪਹਿਲਾਂ 13 ਮਹੀਨੇ 13 ਦਿਨ ਪਹਿਲਾਂ ਦਿੱਲੀ ਅੰਦੋਲਨ ਕਰਿਆ 2020 ਦੇ ਵਿੱਚ, ਸਾਡੀ ਇੱਕ ਖੇਤੀ ਤਿੰਨ ਕਾਨੂੰਨਾਂ ਦੀ ਰੱਦ ਕਰਕੇ ਉਦੋਂ ਬਾਅਦ ਸਾਡੀਆਂ ਜਿਹੜੀਆਂ ਬਾਕੀ ਮੰਗਾਂ 'ਤੇ ਵਾਅਦਾ ਕਰਕੇ ਸਾਡੇ ਨਾਲ ਮੁੜ ਕੇ ਮੋੜ ਦਿੱਤਾ ਗਿਆ ਤੇ ਉਹ ਸਰਕਾਰ ਵੀ ਚਲੀ ਗਈ। ਉਸ ਤੋਂ ਬਾਅਦ ਅਸੀਂ ਸਰਕਾਰ ਜਾਂ ਜਾਣ ਵਾਲੀ ਸੀ, ਅਸੀਂ ਉਹਨੂੰ ਯਾਦ ਕਰਾਉਣ ਵਾਸਤੇ ਦਿੱਲੀ ਨੂੰ ਰਵਾਨਾ ਹੋਏ ਸੀ। ਸਾਡੇ ਰਸਤਿਆਂ 'ਚ ਕਿੱਲ ਗੱਡ ਦਿੱਤੇ ਗਏ ਤੇ ਸਾਡੇ 'ਤੇ ਗੋਲੇ ਸੁੱਟੇ ਗਏ, ਸਾਡੀਆਂ ਸਿੱਧੀਆਂ ਗੋਲੀਆਂ ਦਾਗੀਆਂ ਗਈਆਂ, ਜਿਹਦੇ ਵਿੱਚ ਸਾਡਾ ਸ਼ੁਭਕਰਨ ਸ਼ਹੀਦ ਹੋ ਗਿਆ। ਤੇ ਉਸ ਤੋਂ ਬਾਅਦ ਹੁਣ ਦਿੱਲੀ ਨੂੰ ਜਾਣ ਨਹੀਂ ਦਿੱਤਾ ਜਾਂਦਾ। ਅਸੀਂ ਜਾ ਕੇ ਵੀ ਦੇਖ ਲਿਆ, ਪਹਿਲਾਂ ਉਹਨਾਂ ਨੂੰ ਕਿਹਾ ਸੀ ਪੈਦਲ ਜਾ ਸਕਦੇ ਹੋ ਤੁਸੀਂ, ਤਾਂ ਪੈਦਲ ਵੀ ਜਾਣ ਨਹੀਂ ਦਿੱਤਾ ਗਿਆ। ਤੁਸੀਂ ਦੇਖਿਆ shambhu border ਤੋਂ ਫੇਰ ਗੋਲੀਆਂ ਤੇ ਸਾਡੇ ਕਿੰਨੇ ਕਿਸਾਨ, ਅਨੇਕਾਂ ਕਿਸਾਨ ਫੇਰ ਫੱਟੜ ਕੀਤੇ।
ਤਿੰਨ ਜੱਥੇ ਗਏ ਨੇ ਹੁਣ ਤੱਕ?
ਤਿੰਨ ਜੱਥੇ ਗਏ ਨੇ ਜੀ।
ਤਿੰਨਾਂ ਨੂੰ ਮੋੜ ਦਿੱਤਾ ਗਿਆ?
ਹਾਂਜੀ, ਬਿਲਕੁਲ ਮੋੜਦਾ, ਜ਼ਖਮੀ ਕਰਕੇ ਮੋੜ ਦਿੱਤਾ ਗਿਆ। ਤੇ ਉਦੋਂ ਬਾਅਦ ਹੁੰਦਾ ਬੰਦੇ ਦਾ ਇੱਕ ਉਹ ਹੱਲ ਹੁੰਦਾ ਵੀ ਜੇ ਕਿਸੇ ਪਾਸੇ ਪੇਸ਼ ਨਾ ਚੱਲੇ ਮਰ ਜਾਣਾ, ਵੀ ਹੁਣ ਮਰੇ ਜਾਈਏ। ਤਾਂ ਡੱਲੇਵਾਲ ਸਾਹਿਬ ਨੇ 26 ਨਵੰਬਰ ਤੋਂ ਮਰਨ ਵਰਤ ਤੇ ਬੈਠੇ ਨੇ ਲਗਾਤਾਰ, ਤਾਂ ਸਰਕਾਰਾਂ ਦੇ ਕੰਨ ਤੇ ਹਜੇ ਤੱਕ ਵੀ ਕਾਨੂੰਨ ਜੂੰ ਨਹੀਂ ਸਰਕ ਰਹੀ। ਤੇ ਪਤਾ ਨਹੀਂ ਕਿਹੋ ਜਿਹੇ ਇਹ ਮਿੱਟੀ ਦੀਆਂ ਬਣੀਆਂ ਹੋਈਆਂ ਸਰਕਾਰਾਂ ਨੇ ਹੀ ਇਹ ਲੋਕਾਂ ਦਾ ਖੂਨ ਦੀ ਬਲੀ ਲੈਣਾ ਚਾਹੁੰਦੀ ਨੇ। ਅਸਲ ਗੱਲ ਇਹ ਆ, ਚਾਹੇ ਉਹ ਗੋਲੀਆਂ ਮਾਰ ਕੇ ਲੈ ਲੈਣ, ਚਾਹੇ ਇਸ ਤਰੀਕੇ ਨਾਲ। ਹੁਣ ਐਵੇਂ ਹੀ ਡੱਲੇਵਾਲ ਸਾਹਿਬ ਨੇ ਕਿਹਾ ਸੀ ਵੀ ਮੈਂ ਕਿਸੇ ਨੌਜਵਾਨਾਂ ਦੀ ਮੌਤ ਨਾਲੋਂ ਕਦੇ ਆਪ ਖੁਦ ਇਸ ਆਪ ਦੀ ਬਲੀ ਦਊਂਗਾ, ਜੇ ਸਰਕਾਰਾਂ ਇਸ ਨਾਲ ਸ਼ਾਂਤ ਹੋ ਗਿਆ, ਸਾਡੀਆਂ ਮੰਗਾਂ ਮੰਨ ਲੈਣ, ਤਾਂ ਉਦੋਂ ਵੀ ਬਾਅਦ ਅਸੀਂ ਆਗੂਆਂ ਦੀ ਲੜੀ ਤੇ ਲੜੀ, ਮਤਲਬ ਅੱਗੇ ਲੜੀਵਾਰ ਸਾਡਾ ਇਹ ਚੱਲਦਾ ਰਹੂਗਾ।
ਤੁਹਾਨੂੰ ਲੱਗਦਾ ਹੈ ਵੀ ਇੱਕ ਤਾਂ ਡੱਲੇਵਾਲ ਸਾਹਿਬ ਬਿਮਾਰ ਨੇ, ਉੱਪਰ ਦੀ 21ਵਾਂ ਦਿਨ ਮਰਨ ਵਰਤ ਦਾ ਸ਼ੁਰੂ ਹੋ ਗਿਆ, ਡਾਕਟਰਾਂ ਦਾ ਕਹਿਣਾ ਹੈ ਕਿ ਸਿਹਤ ਨਾਜ਼ੁਕ ਹੈ, ਲੇਕਿਨ ਡੱਲੇਵਾਲ ਸਾਹਿਬ ਹਲੇ ਵੀ ਲਗਾਤਾਰ ਕਹਿ ਰਹੇ ਨੇ ਕਿ ਮੈਨੂੰ ਕਿਸਾਨਾਂ ਦੀ ਫਿਕਰ ਹੈ।
ਦੇਖੋ ਜੀ, ਗੱਲ ਤਾਂ ਇਹ ਆ ਵੀ ਹੱਲ ਕੋਈ ਨਹੀਂ। ਜੇ ਅਸੀਂ ਆਪਣੀ ਕਿਸਾਨੀ ਨੂੰ ਜਿਉਂਦੇ ਰੱਖਣਾ ਚਾਹੁੰਦੇ ਹਾਂ, ਅਸੀਂ ਆਪਣੀਆਂ ਜ਼ਮੀਨਾਂ ਨੂੰ ਬਚਾਉਣਾ ਚਾਹੁੰਦੇ ਹਾਂ, ਤਾਂ ਇੱਦੋਂ ਬਿਨਾਂ, ਸੰਘਰਸ਼ ਤੋਂ ਬਿਨਾਂ ਸਾਡੇ ਕੋਈ ਹੱਲ ਨਹੀਂ। ਜੇ ਸਰਕਾਰਾਂ ਸਾਡੀਆਂ ਸਿੱਧੇ ਲੋਟ ਸੁਣਦੀਆਂ ਹੁੰਦੀਆਂ ਤਾਂ 2013 ਦਾ ਮਤਲਬ Modi ਸਰਕਾਰ ਸਾਡੇ ਨਾਲ ਵਾਅਦਾ ਕਰਦੀ ਆ ਰਹੀ ਆ ਵੀ ਅਸੀਂ ਪਹਿਲੀ ਹੀ ਮੀਟਿੰਗ ਮੇਂ ਪਹਿਲੀ ਹੀ ਬਾਰ ਕਿਸਾਨੋਂ ਕੀ ਕਰਜ਼ ਮਾਫੀ ਕरेंगे, ਸਵਾਮੀਨਾਥਨ ਰਿਪੋਰਟ ਲਾਗੂ ਕरेंगे। ਲੇਕਿਨ ਤੁਸੀਂ ਐਂ ਦੇਖ ਲਓ ਵੀ 10 ਸਾਲ ਤੋਂ 11 12ਵਾਂ ਸਾਲ ਚੱਲਣ ਲੱਗਿਆ, ਅੱਜ ਤੱਕ ਕੋਈ ਨਹੀਂ। ਫਿਰ ਸਵਾਮੀਨਾਥਨ ਕਮਿਸ਼ਨ ਰਿਪੋਰਟ ਜਿਹੜੀ ਆਪਣੇ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਸੌਂਪੀ ਹੋਈ ਨੂੰ 2006 ਦੀ ਹੋ ਗਈ। ਉਹ ਕਮਿਸ਼ਨ ਬਣਾਇਆ ਹੀ ਕਿਉਂ ਫਿਰ? ਉਹ ਜੇ ਲਾਗੂ ਹੀ ਨਹੀਂ ਕਰਨਾ ਸੀਗਾ ਤਾਂ ਉਹ ਰਿਪੋਰਟ ਲਾਗੂ ਹੋਣੀ ਚਾਹੀਦੀ। ਅੱਜ ਇਹ ਮੰਗ ਕਰ ਰਹੇ ਹਾਂ, ਪਰ ਅਜੇ ਤੱਕ ਕਿਸੇ ਨੇ ਨਾ ਕਰੀ। ਵੋਟਾਂ ਤਾਂ ਇਸ ਨਾਮ ਦੇ ਉੱਤੇ ਬਟੋਰ ਲਈਆਂ ਜਾਂਦੀਆਂ ਨੇ ਵੀ ਅਸੀਂ ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਕਰਾਂਗੇ ਕਿਸਾਨਾਂ ਦੀ। ਕਿਸਾਨ ਬੜੇ ਆਸ ਨਾਲ ਇਹਨਾਂ ਨੂੰ ਵੋਟਾਂ ਵੀ ਪਾ ਦਿੰਦੇ ਨੇ ਵੀ ਸਾਡਾ ਕੁਛ ਫਾਇਦਾ ਹੋ ਜਾਊਗਾ, ਸ਼ਾਇਦ ਅਸੀਂ ਜਿਉਂਦੇ ਰਹਿ ਜਾਂਗੇ। ਪਰ ਸਰਕਾਰ ਸਿਰਫ ਇੱਕ ਮੁੱਦਾ ਜਿਹਾ ਬਣਾ ਕੇ ਵੋਟਾਂ ਬਟੋਰਨ ਦਾ ਮੁੱਦਾ ਬਣਾ ਲਿਆ ਵੀ ਉਹ ਹਰੇਕ ਵਾਰੀ ਉਹ ਕਹਿ ਲਿਆ ਵੀ ਅਸੀਂ ਐਂ ਕਰਾਂਗੇ, ਅਸੀਂ ਕਰਜ਼ ਮਾਫੀ ਕਰਾਂਗੇ। ਕਿਸਾਨ ਇਸ ਪਾਰਟੀ ਨੂੰ ਦੂਜੀ ਪਾਰਟੀ ਨੂੰ ਵੋਟ ਪਾ ਦਿੰਦੇ ਨੇ, ਪਰ ਕੋਈ ਬਾਂਹ ਨਹੀਂ ਫੜਦੀ।
ਭਾਜੀ, ਜਿਵੇਂ ਕੱਲ ਅਧਿਕਾਰੀ ਆਏ ਸੀ, ਸੈਂਟਰ ਤੋਂ ਵੀ ਅਧਿਕਾਰੀ ਆਏ ਸੀ, ਡੀਜੀਪੀ ਸਾਹਿਬ ਵੀ ਆਏ ਸੀ, ਕੁਝ ਪਤਾ ਲੱਗਿਆ, ਕੁਝ ਗੱਲਬਾਤ ਹੋਈ ਹੈ?
ਹਾਂ, ਗੱਲ ਜਿਹੜੀ ਇੰਨੀ ਕੁ ਪਤਾ ਲੱਗ ਗਈ ਆ ਵੀ ਉਹ ਡਾਕਟਰੀ ਸਹਾਇਤਾ ਦੀ ਉਹ ਗੱਲ ਕਰਦੇ ਸੀਗੇ।
ਕੱਲੀ ਡਾਕਟਰ ਸਾਹਿਬ?
ਹਾਂ, ਵੀ ਤੁਸੀਂ ਡਾਕਟਰੀ ਸਹਾਇਤਾ ਲੈ ਲਓ, ਇਹੀ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਪ੍ਰਧਾਨ ਜੀ।
ਬਜ਼ੁਰਗ ਵੀ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਇਸ ਮੋਰਚੇ ਦੇ ਵਿੱਚ ਸ਼ਾਮਲ ਨੇ। ਗੱਲਬਾਤ ਬਜ਼ੁਰਗਾਂ ਨਾਲ ਵੀ ਕਰ ਲੈਂਦੇ ਆ। ਕੋਈ ਨਹੀਂ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ਼੍ਰੀ ਅਕਾਲ। ਨਹੀਂ ਹੈ।
ਕੀ ਨਾਮ ਹੈ ਬਜ਼ੁਰਗੋ ਤੁਹਾਡਾ? ਨਾਮ?
ਨਾਮ ਤਾਂ ਅਵਤਾਰ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਖਹਿਰਾ ਜੀ, ਨਾਲੇ ਲੱਲਾਂ ਦੇ, ਤਹਿਸੀਲ ਸਮਰਾਲਾ।
ਬਜ਼ੁਰਗੋ, ਠੰਡ ਬਹੁਤ ਹੈ, ਠੰਡ ਦੇ ਵਿੱਚ ਬੈਠੇ ਹੋ।
ਠੰਡ ਤਾਂ ਜੀ ਸਾਡੀਆਂ ਬਹੁਤ ਹੰਢਾਈਆਂ ਹੋਈਆਂ ਨੇ, ਹੁਣ ਤਾਂ ਝੱਲਣੀ ਓ ਪੈਣੀ ਆ ਜਦ ਸਾਡੇ ਬੜੇ ਲੀਡਰ ਮਰਨ ਵਰਤ ਤੇ ਬੈਠੇ ਨੇ। ਸਾਨੂੰ ਇਹ ਲੱਗਦੀ ਨਹੀਂ, ਅਸੀਂ ਪੂਰੇ ਕਾਇਮ, ਠੀਕ ਆ। ਬਸ ਇਹ ਤਾਂ ਹੁਣ ਝੱਲਣੀ ਓ ਪੈਣੀ ਆ, ਤੁਹਾਨੂੰ ਪਤਾ ਹੀ ਆ ਕਿੰਨਾ ਚਿਰ ਹੋ ਗਿਆ।
ਬਜ਼ੁਰਗੋ, ਰਾਤ ਦਾ ਵੀ ਪਹਿਰਾ ਰਹਿੰਦਾ ਇੱਥੇ?
ਰਾਤ ਸਾਰੀ ਰਾਤ ਇੱਕਣ ਬੈਠੇ ਆ।
ਰਾਤ ਦੇ?
ਹਾਂ, ਦਿਨ ਰਾਤ। ਹੁਣ ਉੱਠਣਾ ਵਾ, ਧੁੱਪ ਲੱਗੀ ਤੇ ਸਾਰੀ ਰਾਤ ਇੱਕਣ ਬੈਠੇ।
ਕੀ ਕਹਿਣਾ ਚਾਹੁੰਦੇ ਹੋ, 21ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ ਹੈ ਡੱਲੇਵਾਲ ਸਾਹਿਬ ਦਾ ਕਿਸਾਨੀ ਮੰਗਾਂ ਨੂੰ ਲੈ ਕੇ?
ਸਾਡੇ ਡੱਲੇਵਾਲ ਸਾਹਿਬ ਬਹੁਤ ਹੀ ਸੂਝਵਾਨ, ਬਹੁਤ ਹੀ ਨਿਰੰਕਾਰ ਦੀ ਬਾਣੀ ਤੇ ਭਰੋਸਾ ਰੱਖਣ ਵਾਲੇ ਨੇ। ਮਰਨ ਵਰਤ ਤੁਹਾਨੂੰ ਦੱਸਿਆ ਵੀ ਕਹਿੰਦੇ ਹੁੰਦੇ ਵੀ ਅੱਕ ਕੇ ਮਰਦਾ ਬੰਦਾ, ਜਦ ਕਹਿੰਦਾ ਨਾ ਵੀ ਤੂੰ ਤਾਂ ਮਰੇ ਚੰਗੇ ਆ। ਤੁਸੀਂ ਦੇਖਿਆ 2020 ਚ ਅਸੀਂ ਦਿੱਲੀ ਦੀਆਂ ਬਾਰਡਰਾਂ ਤੇ ਗਏ, ਉੱਥੇ ਵੀ ਇਹਨਾਂ ਨੇ ਪੱਕੇ ਬੈਰੀਕੇਡ ਕਰੇ, ਕਿੱਲਾਂ ਗੱਡੀਆਂ, ਸਾਡੇ ਤੇ ਕੀ ਕੁਛ ਇਹਨਾਂ ਨੇ ਅੱਤਿਆਚਾਰ ਕਰਿਆ ਉੱਥੇ। ਅੱਤਿਆਚਾਰ ਕਰਨ ਤੋਂ ਬਾਅਦ ਪੂਰਾ ਇਹਨਾਂ ਨੇ ਸਾਨੂੰ ਤੰਗ ਕਰਨ ਤੋਂ ਬਾਅਦ ਐਸੀ ਗੁਰੂ ਮਹਾਰਾਜ ਨੇ ਮਾਤੇ ਨੂੰ ਦਿੱਤੀ, ਇਹਨੂੰ ਅਕਲ ਦਿੱਤੀ Modi ਨੂੰ। ਉਸੇ ਗੁਰੂ ਦੇ ਗੁਰਪੁਰਬ ਵਾਲੇ ਦਿਨ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ, ਮੈਂ ਜੱਟਾਂ ਨੂੰ ਸਮਝਾਉਣਾ ਨਹੀਂ, ਸਮਝ ਮੈਨੂੰ ਨਹੀਂ ਆਈ।
ਹੁਣ ਉਮੀਦ ਕਰ ਰਹੇ ਹੋ?
ਤੁਹਾਨੂੰ ਮੈਂ ਦੱਸਦਾ, ਉਦੋਂ ਕਹਿੰਦਾ ਮੈਨੂੰ ਸਮਝ ਹੁਣ ਆਈ ਹੈ, ਮੇਰੀ ਗਲਤੀ ਹੈ। ਉੱਥੇ ਸਾਡੇ ਨਾਲ ਇਹਨੇ ਵਾਅਦਾ ਕਰਿਆ, ਤਿੰਨੇ ਕਾਨੂੰਨ ਰੱਦ ਕਰੇ, ਰੱਦ ਕਰਾ ਕੇ ਸਾਨੂੰ ਲਾਰਾ ਲਾ ਕੇ ਵਾਪਸ ਮੋੜਤਾ।
ਵਾਪਸ ਮੋੜਿਆ ਜਦੋਂ ਉਸੇ ਦੌਰਾਨ ਅਮਿਤ ਸ਼ਾਹ ਨੇ ਇੱਕ ਬਿਆਨ ਦਿੱਤਾ ਸੀ, ਸ਼ਾਇਦ ਕਿਸੇ ਨੂੰ ਯਾਦ ਆ ਜਾਂ ਨਹੀਂ ਯਾਦ। ਅਮਿਤ ਸ਼ਾਹ ਨੇ ਕਿਹਾ ਸੀ, ਇੱਕ ਕਦਮ ਪਿੱਛੇ ਹਟੇ, ਤਿੰਨ ਕਦਮ ਅੱਗੇ ਬੜ੍ਹੇਂਗੇ। ਉਸ ਤੋਂ ਬਾਅਦ ਹੀ ਇਹਨਾਂ ਨੇ ਭਾਰਤਮਾਲਾ ਤਹਿਤ ਪ੍ਰੋਜੈਕਟ ਰੋਡ ਅਨਾਉਂਸ ਕਰਤੇ, ਜ਼ਮੀਨਾਂ ਐਕਵਾਇਰ ਕਰ ਲਈਆਂ, ਥਾਂ ਥਾਂ ਦੇ ਸਾਡੇ ਰੋਡ ਕੱਢਤੇ ਪੰਜਾਬ ਚੋਂ। ਕੀ ਗੱਲ ਅੱਗੇ ਪਹਿਲਾਂ ਜੰਮੂ ਕਸ਼ਮੀਰ ਜਾਂ ਉੱਧਰ ਰੋਡਾਂ ਹੈ ਨਹੀਂ ਸੀ? ਕੀ ਰੋਡਾਂ ਤੇ ਟ੍ਰੈਫਿਕ ਸੀ? ਕੀ ਪ੍ਰੋਬਲਮ ਸੀ? ਕੋਈ ਪ੍ਰੋਬਲਮ ਨਹੀਂ ਸੀ। ਜਿਹੜੇ ਹੁਣ ਉਹਨਾਂ ਨੇ ਭਾਰਤਮਾਲਾ ਤਹਿਤ ਪ੍ਰੋਜੈਕਟ ਰੋਡਾਂ ਕੱਢਤੀਆਂ, ਕਿ ਉੱਥੇ ਅਸੀਂ ਆਪਦਾ ਸਾਈਕਲ ਲੈ ਕੇ ਚੜ੍ਹ ਸਕਦੇ ਹਾਂ? ਕਿ ਉੱਥੇ ਅਸੀਂ ਆਪਦੇ ਟਰੈਕਟਰ ਟਰਾਲੀਆਂ ਲੈ ਕੇ ਚੜ੍ਹ ਸਕਦੇ ਹਾਂ? ਨਹੀਂ। ਕਾਰਪੋਰੇਟ ਘਰਾਣਿਆਂ ਦੇ ਇਸ਼ਾਰੇ ਤੇ ਚੱਲਣ ਵਾਲੀ ਸਰਕਾਰ ਆ। ਇਸ ਕਰਕੇ ਸਾਨੂੰ ਤਾਂ ਇਹ ਲਾਰੇ ਹੀ ਲਾਈ ਜਾਂਦੇ ਆ। ਜਦੋਂ ਅੱਕ ਕੇ ਹੁਣ ਜਦੋਂ ਇਹਨੇ ਦੇ ਇੱਕ ਵਾਅਦਾ, ਦੋ ਵਾਅਦੇ, ਚਾਰ ਵਾਅਦੇ ਸੁਣ ਕੇ ਅੱਕ ਕੇ ਅਸੀਂ ਦੁਬਾਰਾ ਤੁਰੇ ਆ। ਦੁਬਾਰਾ ਤੁਰਨ ਦਾ ਮਕਸਦ ਸਾਡਾ ਇਹ ਆ ਕਿ ਅਸੀਂ ਆਪਦੇ ਹੱਕ, ਜੋ ਇਹ ਚਾਹੁੰਦਾ ਕਿ ਮੈਂ ਪੰਜਾਬ ਨੂੰ ਆਪਦੀ ਮੁੱਠੀ 'ਚ ਕਰ ਲੂੰ, ਕਾਰਪੋਰੇਟ ਘਰਾਣਿਆਂ ਦੇ ਇੱਥੇ ਫਾਰਮ ਬਣਾ ਦੂੰ, ਇਹ ਨਹੀਂ ਬਣਨ ਦਿਆਂਗੇ।
ਗੱਲਬਾਤ ਕਰ ਲੈਂਦੇ ਆ, ਇੱਕ ਅੰਕਲ ਜੀ ਹੋਰ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਅੰਕਲ ਜੀ, ਕੀ ਨਾਮ ਹੈ ਜੀ?
ਕੁਲਦੀਪ ਸਿੰਘ ਸੇਖੋਂ, ਸਰਪ੍ਰਸਤ ਬਲਾਕ ਸਮਰਾਲਾ ਤੇ ਮਾਛੀਵਾੜਾ ਸਾਹਿਬ।
ਬਜ਼ੁਰਗ ਕਹਿ ਰਹੇ ਕਿ ਸਾਰੀ ਰਾਤ ਦੇ ਇੱਥੇ ਬੈਠੇ ਆ ਅਸੀਂ।
ਇੱਥੇ ਹੀ ਆ ਜੀ, ਕੋਈ ਡਿਊਟੀਆਂ ਤੇ ਚਲੇ ਗਏ, ਆ ਗਏ, ਇੱਥੇ ਠੰਡ ਸੀਗੀ, ਅੱਗ ਉੱਗ ਸੇਕ ਕੇ ਇੱਥੇ ਟਾਈਮ ਕੱਢ ਲਿਆ।
ਪਹਿਰਾ ਹੈ?
ਪਹਿਰਾ ਰਹਿੰਦਾ ਜੀ, ਸਾਰਿਆਂ ਦਾ ਹੀ ਰਹਿੰਦਾ, ਚਾਹੇ ਕੋਈ ਬਜ਼ੁਰਗ ਆ ਚਾਹੇ ਕੋਈ ਜਵਾਨ ਆ, ਸਭ ਦੀ ਡਿਊਟੀ ਆ। ਜਿੰਨੇ ਸੱਜਣ ਇੱਥੇ ਬੈਠੇ ਆ, ਪਹਿਰੇ ਲਾਉਣੇ ਪੈਂਦੇ ਆ ਜੀ, ਰਾਖੀ ਕਰਨੀ ਪੈਂਦੀ ਆ ਉਹਦੇ ਸ਼ੇਰ ਦੀ, ਡੱਲੇਵਾਲ ਸਾਹਿਬ ਦੀ, ਕੋਈ ਹਵੀ ਨਵੀ ਨਾ ਹੋਵੇ, ਜਿੱਥੇ ਜਿੱਥੇ ਕਿਸੇ ਦੀ ਸਟੇਜ ਤੇ ਆ ਕਿਸੇ ਦੀ।
ਟਰਾਲੀਆਂ ਨਾਲ ਵੀ ਬਿਲਕੁਲ ਸਟੇਜ ਦੇ ਆਲੇ ਪਾਸੇ ਟਰਾਲੀਆਂ ਲਾ ਕੇ ਜਿਵੇਂ ਬੈਰੀਕੇਟਿੰਗ ਕੀਤੀ ਹੁੰਦੀ ਹੈ।
ਬਿਲਕੁਲ, ਉਹ ਇਸ ਕਰਕੇ ਕੀਤੀ ਆ ਜੀ, ਦੋ ਵਾਰਾਂ ਪ੍ਰਸ਼ਾਸਨ ਅਧਿਕਾਰੀ ਆ ਗਏ, ਹੁਣ ਉਹ ਕਹਿੰਦੇ ਅਸੀਂ ਹਾਲ ਪੁੱਛਣ ਆਏ ਆ, ਪਰ ਸਾਡੇ ਮਨ ਦੇ ਵਿੱਚ ਇਹ ਸੀ ਵੀ ਸ਼ਾਇਦ ਉਹ ਮੌਕਾ ਦੇਖ ਰਹੇ ਆ, ਰਸਤਾ ਦੇਖ ਰਹੇ ਆ ਵੀ ਅਸੀਂ ਕਿੱਧਰ ਦੀ ਲੈ ਕੇ ਡੱਲੇਵਾਲ ਸਾਹਿਬ ਨੂੰ, ਜਿਵੇਂ ਅੱਗੇ 25 ਨੂੰ ਲੈ ਗਏ ਸੀਗੇ ਉੱਥੇ ਲੁਧਿਆਣੇ DMC 'ਚ, ਬਈ ਉਹੀ ਚੀਜ਼ ਨਾ ਹੋਵੇ। ਇਸ ਕਰਕੇ ਹੁਣ ਸਾਡੀ ਸੰਗਤ ਵੀ ਵਧੀ ਹੋਈ ਆ ਤੇ ਪਹਿਰਾ ਵੀ ਵਧਿਆ ਹੋਇਆ ਤੇ ਸੁਰੱਖਿਆ ਵੀ ਕੀਤੀ ਹੋਈ ਆ ਉਹਨਾਂ ਦੀ ਪੂਰੀ।
ਕਿਉਂਕਿ ਅਸੀਂ ਇੱਕ ਦੋ ਦਿਨ ਪਹਿਲਾਂ ਤੋਂ ਦੇਖਿਆ ਕਿ ਜਿਹੜੀ ਟੈਂਟ ਦੀ ਥਾਂ ਉਹ ਵਧਾਈ ਗਈ ਹੈ, ਇਕੱਠ ਲਗਾਤਾਰ ਵੱਧ ਰਿਹਾ ਹੈ।
ਹਾਂਜੀ ਹਾਂ, ਸੰਗਤ ਵੱਧ ਰਹੀ ਆ ਜੀ, ਇਸੇ ਕਰਕੇ ਹੀ ਆ। ਹੁਣ ਇਹ ਆ ਵੀ ਜੇ ਪ੍ਰਸ਼ਾਸਨ ਆਊਗਾ ਸਾਨੂੰ 500-700 ਨੂੰ ਮਾਰ ਕੇ ਤਾਂ ਲਿਜਾ ਸਕਦਾ ਡੱਲੇਵਾਲ ਸਾਹਿਬ ਨੂੰ, ਜੇ ਜਿਵੇਂ ਉਦਣ ਲੈ ਗਏ ਸੀਗੇ ਵੀ ਉਹ ਗੱਲ ਨਹੀਂ ਹੁਣ ਬਣ ਸਕਦੀ। ਇਹ ਤਾਂ ਮੰਗਾਂ ਮਨਵਾ ਕੇ ਉਹ ਆਪਦਾ ਹਿੰਦੀ ਬਹੁਤ ਨੇ, ਉਹਨਾਂ ਨੇ ਮੰਨਣਾ ਨਹੀਂ, ਕੁਛ ਨਹੀਂ ਖਾਣਾ ਪੀਣਾ, ਸਿਰਫ ਪਾਣੀ ਪੀਂਦੇ ਨੇ। ਜਾਂ ਤਾਂ ਉਹ ਸ਼ਹੀਦੀ ਦੇਣਗੇ ਜਾਂ ਮੰਗਾਂ ਮਨਵਾਉਣਗੇ, ਬਸ ਇੱਕ ਹੀ ਕੰਮ ਹੋਣਾ।
ਤੁਸੀਂ ਤਸਵੀਰਾਂ ਦੇਖੀਆਂ ਨੇ khanauri border ਤੋਂ, ਜਿੱਥੇ ਬਜ਼ੁਰਗ ਤੇ ਨੌਜਵਾਨ ਧੂਣੀ ਲਾ ਕੇ ਅੱਗ ਸੇਕ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਜਿਹੜਾ ਪਹਿਰਾ ਹੈ ਸਾਰੀ ਰਾਤ ਦਾ ਹੁੰਦਾ ਹੈ। ਜਿਵੇਂ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਕਹਿਣਾ ਸੀ ਅਸੀਂ ਸਾਰੀ ਰਾਤ ਦੇ ਇੱਥੇ ਬੈਠੇ ਹਾਂ, ਜਿਹੜਾ ਪਹਿਰਾ ਹੈ ਉਹ ਲਗਾਤਾਰ ਜਾਰੀ ਹੈ। ਲੇਕਿਨ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਹੈ ਕਿਸਾਨੀ ਮੰਗਾਂ ਨੂੰ ਲੈ ਕੇ 21ਵੇਂ ਦਿਨ ਦੇ ਵਿੱਚ ਅੱਜ ਸ਼ਾਮਲ ਹੋ ਚੁੱਕਿਆ ਹੈ। ਇਹਨਾਂ ਦਾ ਕਹਿਣਾ ਸੀ ਕਿ ਡੱਲੇਵਾਲ ਸਾਹਿਬ ਦੇ ਹੌਸਲੇ ਬੁਲੰਦ ਰਹੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੀ ਇਹਨਾਂ ਦੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਕਦੋਂ ਪੂਰੀਆਂ ਹੁੰਦੀਆਂ ਨੇ ਜਾਂ ਕੇਂਦਰ ਸਰਕਾਰ ਵੱਲੋਂ ਇਹਨਾਂ ਨੂੰ ਕਦੋਂ ਸੁਨੇਹਾ ਆਉਂਦਾ ਮੀਟਿੰਗ ਦੇ ਲਈ। khanauri ਤੋਂ ਤੇਜਿੰਦਰ ਕੁਮਾਰ, ਸਪੋਕਸਮੈਨ ਟੀਵੀ।